ਤਰਸੇਮ ਸਿੰਘ ਜੀ, ਅੱਜ ਤੁਸੀਂ ਅੰਮ੍ਰਿਤਪਾਲ ਨਾਲ ਮਿਲ ਕੇ ਆਏ ਹੋ, ਉਹਨਾਂ ਨਾਲ ਮੁਲਾਕਾਤ ਕੀਤੀ ਹੈ ਜੇਲ੍ਹ ਦੇ ਵਿੱਚ, ਕੀ ਗੱਲਬਾਤ ਹੋਈ ਹੈ? ਪਹਿਲੀ ਵਾਰ ਐਮਪੀ ਬਣਨ ਤੋਂ ਬਾਅਦ ਤੁਸੀਂ ਸੰਦੇਸ਼ ਲੈ ਕੇ ਉਹਨਾਂ ਤੱਕ ਪਹੁੰਚੇ ਹੋ, ਕੀ ਗੱਲਬਾਤ ਹੋਈ ਹੈ ਜੀ ਤੁਹਾਡੇ ਦੋਵਾਂ ਵਿਚਕਾਰ?
ਗੱਲਬਾਤ ਉਹ ਕੁਛ ਜੀ ਪਰਿਵਾਰਕ ਮਾਮਲੇ, ਘਰ ਦੇ ਕਿੱਦਾਂ ਚੱਲੀ ਕੰਪੇਨ, ਕਿੰਨਾ ਲੋਕਾਂ ਦਾ ਸਹਿਯੋਗ ਵਗੈਰਾ ਵਗੈਰਾ, ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਅਸੀਂ ਦੱਸਿਆ ਵੀ ਲੋਕਾਂ ਨੇ ਬਹੁਤ ਤੁਹਾਨੂੰ ਪਿਆਰ ਸਤਿਕਾਰ ਮਾਣ ਦਿੱਤਾ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਮੈਂ ਪਹਿਲਾਂ ਤਾਂ ਵਾਹਿਗੁਰੂ ਦਾ ਸ਼ੁਕਰ ਕਰਦਾ ਤੇ ਬਾਕੀ ਫਿਰ ਇਹ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੂਰੋਂ ਨੇੜਿਓਂ ਚੱਲ ਕੇ ਪੰਜਾਬ, ਪੰਜਾਬ ਤੋਂ ਬਾਹਰੋਂ ਆ ਕੇ ਵੀ ਇੱਥੇ ਹਿੱਸਾ ਪਾਇਆ।
ਜੀ।
ਤੇ ਮੈਂ ਸਾਰਿਆਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹੂੰਗਾ, ਜਿੰਨਾ ਮੈਨੂੰ ਮੌਕਾ ਮਿਲੂਗਾ ਵੱਧ ਤੋਂ ਵੱਧ ਆਪਣੀ ਸਮਰੱਥ ਤੋਂ ਵੱਧ ਚੜ੍ਹ ਕੇ ਉਹਨਾਂ ਦੀ ਸੇਵਾ ਕਰੂੰਗਾ।
ਖੁਸ਼ ਸੀਗੇ?
ਹਾਂਜੀ, ਖੁਸ਼ ਸੀ।
ਕਿਉਂਕਿ ਇੱਕ ਸਮਾਂ ਹੁਣ ਜੇਲ੍ਹ ਦੇ ਵਿੱਚ ਬਹਿਣਾ ਔਰ ਇਸ ਤਰ੍ਹਾਂ ਦਾ ਫਤਵਾ ਲੋਕਾਂ ਦਾ ਵੀ ਮਿਲਣਾ, ਤਾਂ ਕਿਹੋ ਜਿਹਾ ਮਾਹੌਲ ਪਿਓ ਤੇ ਪੁੱਤ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ? ਮਾਂ ਪਿਓ ਦੇ ਵਿੱਚ ਔਰ ਪੁੱਤ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ?
ਨਹੀਂ, ਠੀਕ ਸੀ ਮਾਹੌਲ ਤੇ ਪਹਿਲਾਂ ਤੋਂ ਵੀ। ਚਲੋ ਅਸੀਂ ਜਦੋਂ ਅੱਗੇ ਵੀ ਮਿਲਦੇ ਰਹੇ ਹਮੇਸ਼ਾ ਚੜ੍ਹਦੀ ਕਲਾ 'ਚ ਹੀ, ਗੁਰੂ ਦੇ ਭਾਣੇ 'ਚ ਚੜ੍ਹਦੀ ਕਲਾ 'ਚ ਹੀ। ਚਲੋ ਹੁਣ ਠੀਕ ਹੈ ਕਿ ਲੋਕਾਂ ਨੇ ਇੰਨਾ ਜਿਹੜਾ ਉਹਨਾਂ ਤੇ ਵਿਸ਼ਵਾਸ ਜਤਾਇਆ ਜਾਂ ਇਹ ਚੀਜ਼ਾਂ ਜਿਹੜੀਆਂ ਮਾਣ ਸਤਿਕਾਰ ਬਖਸ਼ਿਆ, ਉਹਦੇ ਵਾਸਤੇ ਉਹ ਕਹਿੰਦੇ ਕਿ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਕਿ ਮੈਂ 14-15 ਮਹੀਨੇ ਤੋਂ ਇੱਥੇ ਬੈਠਾ, ਮੇਰੇ ਗੈਰ ਹਾਜ਼ਰੀ 'ਚ ਵੀ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਤੇ ਮੈਂ ਸਦਾ ਉਹਨਾਂ ਦਾ ਕਰਜ਼ਦਾਰ ਰਵਾਂਗਾ ਜੀ।
ਇੱਕ ਮਾਹੌਲ ਸੀਗਾ ਜਦੋਂ ਇਹ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਭੁੱਖ ਹੜਤਾਲ ਤੇ ਉੱਥੇ ਬੈਠ ਰਹੇ ਸੀਗੇ। ਅੱਜ ਜਦੋਂ ਆਪਾਂ ਤਸਵੀਰਾਂ ਦੇਖੀਆਂ, ਤੁਸੀਂ ਗਏ, ਮਾਤਾ ਜੀ ਨੇ ਵੀ ਅੱਜ ਉੱਥੇ ਬਰਫੀ ਵੰਡੀ ਸਾਰੇ ਜੇਲ੍ਹ ਪ੍ਰਸ਼ਾਸਨ ਨੂੰ, ਤਾਂ ਹੁਣ ਜਦੋਂ ਐਮਪੀ ਬਣ ਗਏ ਨੇ ਤਾਂ ਜੇਲ੍ਹ ਪ੍ਰਸ਼ਾਸਨ ਦਾ ਰਵੱਈਆ ਅੰਮ੍ਰਿਤਪਾਲ ਦੇ ਪ੍ਰਤੀ ਬਦਲਿਆ? ਤੁਹਾਨੂੰ?
ਨਹੀਂ ਜੀ, ਜੇਲ੍ਹ ਪ੍ਰਸ਼ਾਸਨ ਦਾ ਰਵੱਈਆ ਤਕਰੀਬਨ ਤਕਰੀਬਨ ਪਹਿਲਾਂ ਵੀ ਠੀਕ ਜਿਹਾ ਹੀ ਰਿਹਾ, ਸਾਨੂੰ ਇੰਨਾ ਬਹੁਤਾ ਕੋਈ ਨਹੀਂ ਲੱਗਾ। ਠੀਕ ਹੈ, ਉਹਨਾਂ ਦਾ ਕੁਛ ਥੋੜ੍ਹਾ ਬਹੁਤਾ ਚਲੋ ਹੋ ਸਕਦਾ ਕਿ ਤਬਦੀਲੀ ਵੀ ਲੱਗਦੀ ਸੀ, ਪਰ ਪਹਿਲਾਂ ਤੋਂ ਵੀ ਠੀਕ ਹੀ ਕੁੱਲ ਮਿਲਾ ਕੇ ਨਾ ਜਿੱਦਾਂ ਦਾ ਠੀਕ ਠੀਕ ਸੀਗਾ।
ਸਹੁੰ ਚੱਕ ਸਮਾਗਮ ਨੂੰ ਲੈ ਕੇ ਜਾਂ ਸਹੁੰ ਕਿਵੇਂ ਚੱਕਣਗੇ, ਇਹਨੂੰ ਲੈ ਕੇ ਬੜੇ ਸਵਾਲ ਨੇ। ਤਰਸੇਮ ਸਿੰਘ ਜੀ, ਇਹ ਤੁਹਾਡੀ ਕੋਈ ਵਾਰਤਾਲਾਪ ਹੋ ਪਈ ਹੈ ਜੇਲ੍ਹ ਪ੍ਰਸ਼ਾਸਨ ਨਾਲ ਜਾਂ ਅੰਮ੍ਰਿਤਪਾਲ ਨਾਲ ਕਿ ਕਿਵੇਂ ਇਹਨਾਂ ਨੂੰ ਸਹੁੰ ਚੁਕਾਈ ਜਾ ਸਕਦੀ ਹੈ ਐਮਪੀ ਦੀ?
ਨਹੀਂ, ਉਹ ਤੇ ਜੇਲ੍ਹ ਪ੍ਰਸ਼ਾਸਨ ਨੂੰ ਤੇ ਜਿੱਦਾਂ ਜੀ ਸਰਕਾਰ ਵੱਲੋਂ ਜਾਂ ਆਰਡਰ ਜਾਣਗੇ ਉੱਦਾਂ ਹੀ ਉਹਨਾਂ ਨੂੰ ਤੇ ਕਰਨਾ। ਬਾਕੀ ਚਲੋ ਇਹ ਤੇ ਅਸੀਂ ਇਹ ਜਾਂ ਸਾਡੀ ਲੀਗਲ ਟੀਮ ਜਾਂ ਕੋਈ ਸਾਡੇ ਹੋਰ ਬੰਦੇ ਵੇਖਣਗੇ ਵੀ, ਜਾਂ ਇਹ ਤੇ ਮੇਰੇ ਖਿਆਲ ਲੋਕ ਸਭਾ ਦੀ ਉਹਨਾਂ ਦੀ ਸੈਕਟਰੀ ਦੀ ਆਰਾ ਵਗੈਰਾ ਦੀ ਜ਼ਿੰਮੇਵਾਰੀ ਬਣਦੀ ਹੋਊਗੀ ਕਿ ਕਿੱਦਾਂ ਕਿੱਦਾਂ ਕੀ ਅਰੇਂਜ ਕਰਨਾ, ਕਿੱਦਾਂ ਉੱਥੋਂ ਚੁਕਾਉਣੇ, ਕਿੱਦਾਂ ਕਰਨੇ ਇਹਦੇ 'ਚ।
ਜੀ। ਅੱਛਾ, ਕੀ ਗੱਲ ਕੀਤੀ ਹੋਰ ਫਰੀਦਕੋਟ ਹਲਕੇ, ਮਾਫ ਕਰਨਾ, ਖਡੂਰ ਸਾਹਿਬ ਹਲਕੇ ਨੂੰ ਲੈ ਕੇ ਕੋਈ ਗੱਲਬਾਤ ਕੀ ਪਹਿਲ ਦੇ ਆਧਾਰ ਤੇ ਉਹਨਾਂ ਨੇ ਤੁਹਾਨੂੰ ਕਿਹਾ ਹੋਵੇ ਕਿ ਆਪਾਂ ਇਹ ਕੰਮ ਕਰਨਾ ਉੱਥੇ, ਇਹ ਮੁਹਿੰਮ?
ਹਾਂਜੀ। ਲੇਕਿਨ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਮੈਂ ਗੈਰ ਹਾਜ਼ਰ ਹਾਂ ਤੁਸੀਂ ਹਲਕੇ 'ਚ ਵਿਚਰੋ, ਲੋਕਾਂ ਦਾ ਧੰਨਵਾਦ ਕਰੋ, ਲੋਕਾਂ ਦੇ ਜੋ ਵੀ ਮਤਲਬ ਦੁੱਖ ਸੁੱਖ 'ਚ ਤੁਸੀਂ ਭਾਈਵਾਲ ਬਣੋ ਬਸ।
ਅੱਛਾ। ਹੂੰ
ਉਹਨਾਂ ਨੇ ਬਹੁਤ ਵੱਡਾ ਆਪਾਂ ਨੂੰ ਮਾਣ ਸਤਿਕਾਰ ਦਿੱਤਾ ਹਮੇਸ਼ਾ ਉਹਨਾਂ ਦੇ, ਉਹਨਾਂ ਤੋਂ ਆਪਾਂ ਦੂਰ ਨਹੀਂ, ਉਹਨਾਂ ਦੇ ਹਮੇਸ਼ਾ ਨਾਲ ਰਹੋ।
ਹੂੰ ਹੂੰ ਹੁਣ ਕਿਉਂਕਿ ਇੰਨੇ ਨਤੀਜਿਆਂ ਤੋਂ ਬਾਅਦ ਕੋਈ ਸਿਹਤ ਦੇ ਵਿੱਚ ਤੁਸੀਂ ਫਰਕ ਮਹਿਸੂਸ ਕੀਤਾ ਕਿ ਪਿਓ ਦੀ ਅੱਖਾਂ ਨੇ ਫਰਕ ਮਹਿਸੂਸ ਕੀਤਾ ਅੰਮ੍ਰਿਤਪਾਲ ਦੀ ਸਿਹਤ ਵੱਲ ਦੇਖ ਕੇ, ਖੁਸ਼ੀ ਨਾਲ ਸਿਹਤ ਇੰਪਰੂਵ ਹੋਈ ਹੋਵੇ?
ਪਰ ਓਦਾਂ ਇਹ ਵੀ ਜਿੱਦਾਂ 12-1 ਵਜੇ ਅਸੀਂ ਉੱਥੇ ਏਅਰਪੋਰਟ ਤੇ 12 ਕੁ ਵਜੇ।
ਨਹੀਂ, ਸਿਹਤ ਤਾਂ ਵੈਸੇ ਉਦੋਂ ਤੋਂ ਪਹਿਲਾਂ ਤੋਂ ਵੈਸੇ ਥੋੜ੍ਹੀ ਅਪਰੂਵ ਹੀ ਹੈ ਉਹਨਾਂ ਦੀ, ਕਿਉਂਕਿ ਉਦੋਂ ਭੁੱਖ ਹੜਤਾਲ ਦੇ ਟਾਈਮ ਜ਼ਿਆਦਾ ਵੀਕ ਹੋ ਗਏ ਸੀ
ਆਹੋ, ਤੇ 1 ਵਜੇ ਅਸੀਂ ਹੋਟਲ ਬੁੱਕ ਕੀਤਾ ਸੀ,
ਅੱਛਾ।
ਤੇ ਉਦੋਂ ਤੋਂ ਜਦੋਂ ਅਸੀਂ ਪਿਛਲੇ 25 ਅਪ੍ਰੈਲ ਨੂੰ ਮਿਲੇ ਸੀ, ਉਹਦੇ ਨਾਲ ਥੋੜ੍ਹਾ ਜਿਹਾ ਕਾਫੀ ਹੱਦ ਤੱਕ ਫਰਕ ਆ ਤੇ ਸਾਰੇ ਬੰਦੇ ਠੀਕ ਹੈ।
1 ਵਜੇ ਹੋਟਲ ਚੋਂ ਗਏ ਤੇ 3:30 ਵਜੇ ਉੱਥੋਂ ਫੇਰ ਉੱਠ ਕੇ ਤੇ ਨਹਾ ਕੇ ਚੱਲਦਾ ਤੇ ਚੱਲ ਫੇਰ ਤੁਰ ਪਏ। ਤੇ 4-5 ਹਜ਼ਾਰ ਰੁਪਈਆ ਇਹ ਕੀਤਾ ਤੇ ਅਸੀਂ ਏਅਰਪੋਰਟ ਤੇ ਪੈ ਜਾਣਾ ਸੀ 2 ਘੰਟੇ।
ਮਤਲਬ ਅੱਜ ਤੁਹਾਨੂੰ ਅੱਜ ਜਿਹੜੀ ਮੁਲਾਕਾਤ ਕਰਨ ਗਏ ਉਹਦੇ 'ਚ ਖੁਸ਼ੀਆਂ ਹਰ ਪਾਸੋਂ ਤੁਹਾਨੂੰ ਵਿਖਾਈ ਦਿੱਤੀਆਂ ਜਦੋਂ ਆਪਾਂ
ਆਹ ਆਹ
ਹਾਂਜੀ, ਖੁਸ਼ੀਆਂ ਤੇ ਇੱਥੇ ਜਦੋਂ ਆਪਾਂ
ਤਸਵੀਰ 'ਚ।
ਆਹ 2 ਘੰਟੇ ਪਏ ਸੀ ਤੇ 2-3 ਘੰਟੇ ਦਾ ਕੰਮ ਸੀ ਤੇ ਐਵੇਂ ਅਸੀਂ ਦੌੜ ਭੱਜ ਤੇ ਉੱਥੇ ਤੇ 2 ਘੰਟੇ ਨੀਂਦ ਵੀ ਆਈ ਟੈਨਸ਼ਨ ਨਾਲ ਮੁੜ ਕੇ ਟਾਈਮ ਤੇ ਲੱਗ ਜੇ।
punjab 'ਚ ਵੀ ਵਿਚਰੇ ਹਾਂ, ਉੱਥੇ ਹਰੇਕ ਬੰਦੇ ਦੇ ਚਿਹਰੇ 'ਤੇ ਖੁਸ਼ੀ ਆ। ਜਿੱਦਾਂ ਅਸੀਂ ਏਅਰਪੋਰਟ 'ਤੇ ਵੀ ਗਏ ਹਾਂ, ਉੱਥੇ ਵੀ ਬਹੁਤ ਬੰਦੇ ਜਿਹੜੇ ਉਹਨਾਂ ਚਾਹੁਣ ਵਾਲੇ ਸਾਨੂੰ ਪਛਾਣ ਕੇ ਉਹਨਾਂ ਨੇ ਵਧਾਈਆਂ ਦਿੱਤੀਆਂ। ਇਹ ਕਰਕੇ ਮੇਰਾ ਖਿਆਲ ਹੈ ਕਿ ਆਪਣੇ ਸਾਰੇ ਹੀ ਬਹੁਤ ਜਿਹੜੇ punjab ਨੂੰ ਪਿਆਰ ਕਰਨ ਵਾਲੇ, ਸਿੱਖਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਬਹੁਤ ਬਹੁਤ ਉਹਨਾਂ ਦੇ ਚਿਹਰੇ 'ਤੇ
ਆਹ ਆਹ ਉਦੋਂ ਵੀ ਰਾਤ ਹੁੰਦਾ ਹੀ
ਤਰਸੇਮ ਸਿੰਘ ਜੀ,
ਖੁਸ਼ੀ।
ਤਾਂ ਹੀ ਰਾਤ
ਕਿਉਂਕਿ ਹੁਣੇ ਹੁਣੇ ਕੰਗਨਾ ਰਣੌਤ ਦਾ ਜਿਸ ਤਰ੍ਹਾਂ ਚੰਡੀਗੜ੍ਹ ਏਅਰਪੋਰਟ ਤੇ ਜੋ ਘਟਨਾ ਵਾਪਰੀ, ਉਸ ਤੋਂ ਬਾਅਦ ਤੁਹਾਨੂੰ, ਤੁਸੀਂ ਇੱਕ ਪਾਸੇ ਕਹਿ ਰਹੇ ਕਿ ਜਦੋਂ ਏਅਰਪੋਰਟ ਤੇ ਉਤਰੇ, ਤੁਸੀਂ ਉਤਰੇ ਤਾਂ ਤੁਹਾਨੂੰ ਖੁਸ਼ੀ ਦੇ ਨਾਲ ਸਾਰਿਆਂ ਨੇ ਸਵਾਗਤ ਕੀਤਾ, ਕੋਈ ਪੰਜਾਬੀਆਂ ਨੂੰ ਲੈ ਕੇ ਤੁਹਾਨੂੰ ਤੇ ਲੱਗ ਰਿਹਾ, ਕਿਉਂਕਿ ਖਾਸ ਤੌਰ ਤੇ ਅੰਮ੍ਰਿਤਪਾਲ ਦਾ ਨੈਰੇਟਿਵ ਇਸ ਤਰ੍ਹਾਂ ਦਾ ਸੀਗਾ, ਤੁਹਾਨੂੰ ਲੱਗਦਾ ਕਿ ਕੋਈ ਫਰਕ ਵਾਲੀ ਗੱਲ ਤਾਂ ਨਹੀਂ ਮਹਿਸੂਸ ਹੋਈ ਅਸਮ ਜਾ ਕੇ ਅੱਜ?
ਮੈਂ ਪੁੱਛਦਾ।
ਨਹੀਂ ਜੀ ਨਹੀਂ, ਕੋਈ ਇੱਥੇ ਵੀ ਬਹੁਤ ਸਾਰਿਆਂ 'ਚ ਉੱਥੇ ਜਿਹੜੇ ਜੇਲ੍ਹ ਦਾ ਸਟਾਫ ਸੀਗਾ, ਬਾਹਰ ਵੀ ਜਿੰਨੇ ਸਾਰਿਆਂ ਨੇ ਬਹੁਤ ਇੱਜ਼ਤ ਮਾਣ ਕੀਤਾ ਵੀ ਬਹੁਤ। ਮੈਨੂੰ ਤਾਂ ਲੱਗਦਾ ਕਿ ਇਹ ਜਿਹੜੀਆਂ ਚੀਜ਼ਾਂ ਸਾਨੂੰ ਆਪਣੀਆਂ ਕਰਨੀਆਂ ਦੇ ਫਲ ਭੁਗਤਣਾ ਪੈਂਦਾ ਜੀ। ਜਿਹੜੇ ਅਸੀਂ ਲੋਕਾਂ ਦੇ ਖਿਲਾਫ ਕੋਈ ਨਫ਼ਰਤ ਦਾ ਬੀਜ ਬੀਜਾਂਗੇ ਤੇ ਉਹਦਾ ਇਹ ਚੀਜ਼ਾਂ ਜਿਹੜੀਆਂ ਕਿ ਉਹ ਸਾਨੂੰ ਅੱਗੇ ਹੋ ਕੇ ਉਹ ਉਹਨਾਂ ਦੇ ਕਰਨੇ। ਇਸ ਕਰਕੇ ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰੇ ਭਾਈਚਾਰੇ, ਮਜ਼ਹਬ, ਧਰਮ ਸਾਰੇ ਮਿਲ ਜੁਲ ਕੇ ਹੀ ਅੱਗੇ ਵਧਣ ਤੇ ਤਾਂ ਹੀ ਵਧਿਆ ਜਾ ਸਕਦਾ, ਜਦੋਂ ਇੱਕ ਨਫ਼ਰਤ ਦਾ ਜਿਹੜੀ ਹੈ ਇਹ ਸਾਡੀ ਜ਼ਿੰਦਗੀ ਚੋਂ ਨਿਕਲਣੀ ਚਾਹੀਦੀ ਹੈ।
ਜੀ ਜੀ। ਤੁਸੀਂ ਮਾਤਾ ਜੀ ਨਾਲ ਵੀ ਗੱਲ ਕਰਾ ਸਕਦੇ ਹੁਣੇ, ਤੁਹਾਡੇ ਨਾਲ ਬੈਠੇ ਨੇ ਮੇਰੇ ਖਿਆਲ ਨਾਲ, ਜੇ ਆਪਾਂ ਇੱਕ ਗੱਲ ਉਹਨਾਂ ਤੋਂ ਵੀ, ਇੱਕ ਮਿੰਟ ਉਹਨਾਂ ਤੋਂ ਵੀ ਲੈ ਲਈਏ।
ਉਹ ਕੋਈ ਫੋਨ ਕਰ ਰਹੇ ਹੈ, ਕਹਿੰਦੇ ਬਿਜੀ ਹੈ।
ਅੱਛਾ,
ਚਲੋ ਠੀਕ ਹੈ ਜੀ, ਇੰਨੀ ਕੁ ਸਾਡੀ ਹਾਜ਼ਰੀ ਪ੍ਰਵਾਨ ਕਰ ਲਓ, ਬਾਕੀ ਇੱਥੇ ਆ ਕੇ ਆਪਾਂ ਕਰ ਲਾਂਗੇ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ, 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 ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।